ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚੇ ਹੋਏ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਸੱਜਣਾ ਦਾ ਹੈਗਾ ਜੇ ਗੱਲਬਾਤ ਕਰ ਲਈਏ ਲੁਧਿਆਣਾ। ਗਾਵਾਂ ਸੱਤ ਦਿਖਾਵਾਂਗੇ, ਜਰਸੀ ਦੇ ਨਗੀਨੀ ਦਿਖਾਵਾਂਗੇ ਜੇ ਗੱਲਬਾਤ ਕਰ ਲਈਏ ਬਾਈ ਕੋਲੇ, ਤੇ ਰੇਟ ਵੀ ਉਹ ਹੋਣਗੇ ਜਿਹੜੇ ਮੇਰਾ ਖਿਆਲ ਹੈ ਪੂਰੇ ਪੰਜਾਬ 'ਚ ਨਹੀਂ ਹੋਣੇ ਕਿਸੇ ਸੱਜਣ ਕੋਲੇ ਅੱਜ ਦੇ ਸੀਜ਼ਨ 'ਚ ਜਰਸੀ ਦੇ ਰੇਟਾਂ ਦੀ ਜੇ ਗੱਲਬਾਤ ਕਰ ਲਈਏ। ਪੰਜ ਬੱਛੀਆਂ ਹੈਗੀਆਂ ਨੇ, ਪਹਿਲਾ ਦੂਜਾ ਸੂਆ, ਗੱਬਣਾ ਸੂਣ ਵਾਲੀਆਂ ਬਿਲਕੁਲ ਨੇੜਾ, ਤੇ ਇੱਕ ਹੈਗੀ ਆ ਸੱਜਣੋ ਤੋਕੜ ਬੱਛੀ ਤੇ ਇੱਕ ਹੈਗੀ ਆ ਟੌਪ ਕੁਆਲਿਟੀ ਦੀ ਤਾਜੀ ਸੂਈ ਬੱਛੀ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਤੇ ਰੇਟ ਬਿਲਕੁਲ ਜਿਵੇਂ ਤੁਹਾਨੂੰ ਮੈਂ ਦੱਸਿਆ ਪੂਰੇ ਪੰਜਾਬ 'ਚੋਂ ਸਭ ਤੋਂ ਸਸਤੇ ਰੇਟ ਹੋਣਗੇ ਜਰਸੀ ਦੇ। ਆ ਜਾ ਲਾਡੀ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਰ ਲਈਏ ਸ਼ੁਰੂ ਰੋ।
ਹਾਂਜੀ ਬਾਈ।
ਟੋਟਲ ਸੱਤ ਨੇ ਹਨਾ?
ਹਾਂਜੀ ਬਾਈ। ਸੱਤ ਨਾਗ।
ਆਲਾ ਤੋੜ ਦੇ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਬਾਈ ਪਹਿਲਾ, ਮੂੰਹੋਂ ਚਾਰ ਦੰਦ।
ਸੂਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਨਸਲ ਆ ਗਈ ਜਰਸੀ।
ਚੌਗੀ। ਹਾਂ ਜੀ।
ਆ ਨਸਲ ਆ ਗਈ ਜਰਸੀ ਦੇ ਵਿੱਚ, ਰੰਗ ਰੂਪ ਦੀ ਵੀ ਚੰਗੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਆਰਡਰ ਵਾਲੀ ਆ। ਐ ਨੂੰ ਐ ਨੂੰ ਘੁਮਾ ਲਾ, ਐ ਨੂੰ ਐ ਨੂੰ ਲੈ ਚੱਲ, ਬਾਹਰਲੇ ਬੰਨੇ ਧੁੱਪ ਇਧਰੋਂ ਪੈਂਦੀ ਆ। ਆ ਇੱਥੋਂ ਦਿਖਾ ਦੇ ਆਰਡਰ ਉਡਰ ਤੇ ਮਾਰਦੇ ਸਮਾਰ ਕੇ। ਸੂਆ ਹੈਗਾ ਪਹਿਲਾ ਤੇ ਦੰਦਾਂ 'ਚ ਹੈਗੀ ਆ ਜੇ ਗੱਲਬਾਤ ਕਰ ਲਈਏ ਚਾਰ ਦੰਦ। ਘੁਮਾ ਲਓ ਜੀ। ਦਿਨ ਕਿੰਨੇ ਕੱਢ ਦੂ ਬਾਈ ਇਹ?
ਦਿਨ ਬਾਈ ਪੂਰੇ ਨੇ ਇਹਦੇ, ਲੈ ਜੇ ਤਾਂ ਪੰਜ ਚਾਰ ਦਿਨ ਲੈ ਜੇ, ਸੂਪੇ ਤਾਂ ਅੱਜ ਵੀ ਸੂ ਸਕਦੀ ਆ।
ਠੀਕ ਹੈ ਜੀ, ਠੀਕ ਹੈ ਗੱਲ ਆ।
ਹਾਂਜੀ।
ਦਿਨ ਬਾਈ ਕਹਿੰਦਾ ਇਹਦੇ ਤਕਰੀਬਨ ਤਕਰੀਬਨ ਵੀ ਬਰਾਬਰ ਹੋਈ ਪਏ ਨੇ, ਅੱਜ ਵੀ ਸੂ ਸਕਦੀ ਹੈ, ਇੱਕ ਦੋ ਦਿਨ ਲਿਜਾ ਵੀ ਸਕਦੀ ਆ ਤੇ ਆਰਡਰ ਰੱਖੂਗੀ ਸਟਿਚ ਤੇ ਥਣ ਥੁਣ ਵੀ ਚੰਗਾ ਬਣਾਊ। ਦੁੱਧ ਕਿੰਨਾ ਕੁ ਪਾ ਦੂ ਸਾਲ?
ਦੁੱਧ ਬਾਈ ਚਾਹੀਦਾ ਇਹਨੂੰ ਤੇਰਾਂ ਕੁ ਕਿਲੋ ਤਾਂ।
ਬਾਰਾਂ ਤੇਰਾਂ ਕਿਲੋ ਪਾ ਸਕਦੀ ਆ ਹਨਾ।
ਹਾਂ, ਆਰਾਮ ਨਾਲ, ਆਰਾਮ ਨਾਲ।
ਆ ਇਧਰਲੇ ਬੰਨੇ ਮਾਰਦੇ ਗਰੀ, ਅਗਲੇ ਬੰਨੇ ਮਾਰਦੇ ਲੇਵੇ ਲੂਵੇ ਤੇ ਕੈਮਰਾ।
ਸੀਲ ਸਾਊ ਬਹੁਤ ਆ ਬੱਸੀ।
ਹਾਂ, ਤੇ ਠੰਡੀ ਸੀਲ ਇਹ ਨਸਲ ਆਏ ਗਈ ਤਕਰੀਬਨ ਤਕਰੀਬਨ, ਤੇ ਇਹਨਾਂ ਦੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਆ ਜੇ ਗੱਲਬਾਤ ਕਰ ਲਈਏ। ਇੱਥੋਂ ਦਿਖਾ ਦੇ ਅਗਲੇ ਬੰਨੇ ਸਮਾਰ ਕੇ। ਤੇ ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਬੱਛੀਆਂ ਬਿਲਕੁਲ ਸਾਫ਼ ਆ ਗਈਆਂ, ਰੰਗ ਰੂਪ ਦੀਆਂ ਵੀ ਚੰਗੀਆਂ ਨੇ, ਚਮਕ ਦਮਕ ਵੀ ਚੰਗੀ ਆ ਤੇ ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੇਟ ਹਰੇਕ ਸੱਜਣ ਦੀ ਪਹੁੰਚ ਵਾਲੇ ਹੋਣਗੇ ਹਨਾ।
ਹਾਂਜੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਚਾਲੀ ਹਜ਼ਾਰ ਬਾਈ।
ਚਾਲੀ ਹਜ਼ਾਰ ਮੁੱਲ, ਕਿੰਨੇ ਛੱਡ ਦਿਆਂਗੇ?
ਹਾਂਜੀ ਹਾਂਜੀ। ਬਸ ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ ਵੀਰੇ।
ਹਜ਼ਾਰ ਖੰਡ ਇਹਦੇ ਚੋਂ ਛੱਡ ਦਾਂਗੇ ਆਪਾਂ ਆਏ ਗਏ ਸੱਜਣ ਨੂੰ, ਤੇ ਆਰਡਰ ਅੱਗੇ ਪਿੱਛੇ ਦਾ ਬਣਾਊਗੀ ਇਹ।
ਹਾਂ ਜੀ ਹਾਂ, ਬ ਲੈਣ ਦੇਣ ਵਾਲੀ ਮੁੱਲ ਦੱਸਾਂਗੇ ਅੱਜ ਆਪਾਂ।
ਤੇ ਹੁਣ ਮਾਰਦੇ ਗੈਰੀ ਦੋ ਨੰਬਰ ਵਾਲੀ ਤੇ ਕੈਮਰਾ, ਉਹਦੀ ਕੁਆਲਿਟੀ ਬੜੀ ਟੌਪ ਲੱਗਦੀ ਆ ਮੈਨੂੰ। ਉਹਦਾ ਕਲਰ ਕੁਲਰ ਵੀ ਜਰਸੀ ਵਾਲਾ ਆ ਗਿਆ ਤੇ ਬਾਡੀ 'ਚ ਸ਼ਾਈਨਿੰਗ ਸ਼ੂਨਿੰਗ ਵੀ ਆ ਗਈ ਤੇ ਆਰਡਰ ਆ ਗਿਆ ਅੱਗੇ ਪਿੱਛੇ ਦਾ। ਆ ਲੈ ਆ ਬਾਈ ਐਵੇਂ। ਇਹਦਾ ਸੂਆ ਕਿਹੜਾ ਲਾਡੀ?
ਇਹ ਪਹਿਲੇ ਸੂਏ ਸੂੰਦੀ ਆ ਬਾਈ, ਇੱਕ ਦੰਦ ਹੀ ਪੱਟਿਆ ਇਹਨੇ ਹਲੇ।
ਸਿਰਫ
ਹਾਂ, ਸਿਰਫ ਇੱਕ ਦੰਦ, ਖੀਰੀ ਮੰਨ ਲਓ ਚਾਹੇ ਇੱਕ ਦੰਦ ਹੀ ਪੱਟਿਆ ਜਾਣਾ।
ਹਾਂ, ਇਹਨੂੰ ਤੁਸੀਂ ਖੀਰੀ ਵੀ ਮੰਨ ਸਕਦੇ ਹੋ ਕਿਉਂਕਿ ਇੱਕ ਦੰਦ ਬਾਈ ਕਹਿੰਦਾ ਹਲੇ ਹੁਣੇ ਹੁਣੇ ਪੱਟਿਆ ਤੇ ਆਰਡਰ ਸੋਹਣਾ ਦਿਖਾਉਂਦੀ ਆ ਤੇ ਬਾਡੀ ਦੀ ਬਣਾਵਟ ਵੀ ਚੰਗੀ ਆ ਤੇ ਆਰਡਰ ਅੱਗੇ ਪਿੱਛੇ ਦਾ, ਥਣ ਥੁਣ ਵੀ ਐਨ ਲੱਗਿਆ ਟੌਪ ਕੁਆਲਿਟੀ ਦਾ।
ਇਧਰਲੇ ਬੰਨੇ ਹੋ ਕੇ ਦਿਖਾ ਦਿਆ ਕਰ ਸਮਾਰ ਕੇ, ਇਧਰਲੇ ਬੰਨੇ ਦਿਖਾ ਦੇ, ਅਗਲੇ ਬੰਨੇ ਆਰਡਰ ਉਧਰ ਨੇੜੇ ਲਾ ਕੇ ਜਾਵਾਂ ਇੱਥੋਂ। ਇਹਨੇ ਇੱਕ ਦੰਦ ਪੱਟਿਆ। ਇਹ ਕਿੰਨੇ ਦਿਨ ਕੱਢ ਦੂਗੀ?
ਹਾਂਜੀ ਬਈ, ਇਹ ਲੈ ਜੂਗੀ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨ ਲੈ ਜੂਗੀ ਹਨਾ।
ਹਾਂ ਹਾਂਜੀ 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 ਬਾਈ।
ਇਹ ਖੀਰੀਏ ਮੰਨ ਸਕਦੇ ਆਪਾਂ। ਹਾਂ, ਇਹ ਖੀਰੀਆਂ 'ਚ ਹੀ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਸੀਲ ਸਾਊ ਬਾਈ ਬੱਸੀ ਇਹ ਵੀ ਪੂਰੀ ਆ ਲੈ, ਜਿਵੇਂ ਪਲੂਣ ਆ ਨਾ, ਕੋਈ ਹੱਥ ਉੱਥ ਨਹੀਂ ਬਾਹਲਾ ਫਲਾਉਂਦੀਆਂ, ਸੀਲ ਸਾਊ ਪੂਰੀਆਂ ਨੇ।
ਹਾਂ, ਤੇ ਥਣ ਬਣਾਊ ਜਮਾ ਇਹਨ ਟੌਪ ਕੁਆਲਿਟੀ ਦਾ। ਇਧਰਲੇ ਬੰਨੇ ਲਿਆ ਗਰੀ।
ਪੂਰਾ ਵਧੀਆ ਬਾਈ ਪੂਰਾ। ਤੇ ਹੱਲੇ ਤਾਂ ਬਾਲ ਝੋਲ ਪਈ ਆ ਹੱਲੇ।
ਹਾਂ, ਇਧਰਲੇ ਇਧਰਲੇ ਬੰਨੇ ਇੱਥੋਂ ਇੱਥੋਂ ਦਿਖਾ ਦੇ ਇਹਨੂੰ ਥਣ ਥੁਣ ਐਨ ਬਣਾਊਗੀ ਪੂਰਾ ਟੌਪ ਕੁਆਲਿਟੀ ਦਾ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਬਣਾਊਗੀ ਇਹ। ਕੱਦ ਕਾਠ ਤੁਹਾਨੂੰ ਪਹਿਲੀ ਦੱਸ ਦੇਣਾ ਵੀ ਜਿਹੜੀ ਜਰਸੀ ਨਸਲ ਹੈ, ਕੱਦ ਇਹਨਾਂ ਦਾ ਆਮ ਨਸਲ ਦੀਆਂ ਗਾਵਾਂ ਦੇ ਮੁਕਾਬਲੇ ਛੋਟਾ ਹੁੰਦਾ, ਕਿਉਂਕਿ ਇਹਨਾਂ ਦਾ ਕੱਦ ਹੀ ਜਰਸੀ ਦਾ ਤਕਰੀਬਨ ਆ ਉਮਰ 'ਚ ਵੀ ਖੀਰੀ ਆ, ਹਲੇ ਵਾਧਾ ਵੀ ਕਰੂ।
ਲੈ ਉਮਰ 'ਚ ਵੀ ਬੱਚਾ ਹੀ ਆ ਬਾਈ ਹੱਲੇ ਇਹ।
ਤੇ ਜਰਸੀ ਦਾ ਐਚ ਐਫ ਨਾਲ ਕਾਫੀ ਫਰਕ ਹੁੰਦਾ। ਜਿਹੜੇ ਸੱਜਣ ਐਚ ਐਫ ਰੱਖਦੇ ਨੇ ਉਹਨਾਂ ਨੂੰ ਕਈ ਵਾਰੀ ਬਾਈ ਜ਼ਿਆਦਾ ਛੋਟੀ ਲੱਗਦੀ ਜਦੋਂ ਨੇੜੇ ਆ ਕੇ ਦੇਖਦੇ ਨੇ, ਕਿਉਂਕਿ ਐਚ ਐਫ ਦਾ ਕੱਦ ਹੁੰਦਾ ਕਾਫੀ ਜ਼ਿਆਦਾ ਵੱਡਾ, ਜਰਸੀ ਦਾ ਰੂਟੀਨ 'ਚ ਹੀ ਜਿੰਨੀਆਂ ਵੀ ਜਰਸੀਆਂ ਹੁੰਦੀਆਂ ਨੇ ਇਹ ਨਾਰਮਲ ਕੱਦ 'ਚ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦੀ ਛੱਡ ਦਿਆਂਗੇ?
ਇਹਦਾ ਬਈ ਮੁੱਲ ਚਾਲੀ ਆ, ਆਪਾਂ ਅਠੱਤੀ ਹਜ਼ਾਰ ਦੀ ਦੇ ਦਾਂਗੇ
ਇਹ ਦੇ ਦਾਂਗੇ ਬਾਈ ਕਹਿੰਦਾ ਅਠੱਤੀ ਦੀ। ਆਰਡਰ ਐਨ ਬਣਾਊਗੀ, ਜਿਹੜਾ ਆਪਾਂ ਕਹਿ ਦਿੰਦੇ ਵੀ ਟੌਪ ਕੁਆਲਿਟੀ ਵਾਲਾ ਸਟਿਚ ਅੱਗੇ ਪਿੱਛੇ ਦਾ। ਆਹ ਝੋਲ ਝੂਲ ਬਹੁਤ ਪਈ ਆ ਤੇ ਥਣ ਥੁਣ ਵੀ ਚੰਗਾ ਬਣਾਊਗੀ। ਇਹ ਆ ਗਈ ਖੀਰੀਆਂ 'ਚ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਬਈ। ਇਹਦਾ ਹੈਗਾ ਤੀਜਾ ਸੂਆ।
ਤੀਜਾ ਸੂਆ ਆ।
ਹਾਂਜੀ।
ਥਣ ਥੁਣ ਇਹਨੂੰ ਚੰਗਾ ਲੱਗਿਆ ਨਾ। ਇਹ ਕਿੰਨੇ ਦਿਨ ਕੱਢਦੀ ਆ?
ਦੁੱਧ ਵੀ ਐਕਤੀ ਜਾਣੀ ਕਰੂਗੀ ਚੰਗਾ ਇਹ ਬਈ, ਲੈ ਜੂਗੀ ਪੰਜ ਸੱਤ ਦਿਨ।
ਇਹ ਪੰਜ ਸੱਤ ਦਿਨ ਕੱਢ ਦੂੰ।
ਹਾਂ ਜੀ ਹਾਂ ਹਾਂਜੀ ਹਾਂਜੀ ਹਾਂਜੀ।
ਆਰਡਰ ਬਹੁਤ ਬਣਾਊਗੀ ਪੰਜ ਸੱਤ ਦਿਨ ਜੇ ਕੱਢਦੀ ਆ। ਆ ਪੰਜਾਂ ਸੱਤਾਂ ਦਿਨਾਂ ਦੇ ਹਿਸਾਬ ਨਾਲ ਆਰਡਰ ਬਹੁਤ ਬਣਾ ਦੂ। ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਦਾ ਬਈ ਚੌਦਾਂ ਕਿੱਲੋ।
ਚੌਦਾਂ ਕਿਲੋ ਦਾ।
ਹਾਂਜੀ, ਐਕਤੀ ਦਾ ਉਮੀਦ ਆ ਵੱਧ ਹੀ ਕਰੂਗੀ।
ਇਸ ਵਾਰੀ ਇਸ ਵਾਰੀ ਹੈਗੀ ਉਮੀਦ ਵੀ ਕੱਢ ਦੂਗੀ ਪੰਜ ਆਪਣਾ ਚੌਦਾਂ ਪੰਦਰਾਂ ਸੋਲਾਂ ਕਿਲੋ ਦੇ ਗੇੜ।
ਹਾਂਜੀ ਹਾਂ, ਆਰਾਮ ਨਾਲ ਹੀ ਆਰਾਮ ਨਾਲ।
ਬਾਕੀ ਜਿਵੇਂ ਤੁਹਾਨੂੰ ਮੈਂ ਦੱਸਦਾ ਨਾ, ਜਾਨਵਰ ਆਪਾਂ ਅਕਸਰ ਦਿਖਾਉਣੇ ਆ, ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਆਪਣੀ ਜੱਜਮੈਂਟ ਨਾਲ ਵੀ ਚੀਜ਼ ਖਰੀਦਣੀ ਹੁੰਦੀ ਆ ਤਸੱਲੀ ਕਰਕੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਪੈਂਤੀ ਹਜ਼ਾਰ ਰੁਪਇਆ, ਸਿਰਫ ਪੈਂਤੀ ਹਜ਼ਾਰ ਬਾ।
ਸਿਰਫ?
ਹਾਂ ਨਾ ਹੀ ਆ, ਛੋੜ ਛੱਪਾ ਹੀ ਹੋਊਗਾ।
ਹਾਂ, ਆ ਮਿਲੂਗੀ ਪੈਂਤੀ ਹਜ਼ਾਰ ਦੀ। ਤੇ ਥਣ ਥੁਣ ਲੱਗਿਆ ਇਹਨੂੰ, ਜੇ ਗੱਲਬਾਤ ਕਰ ਲਈਏ ਮੱਝਾਂ ਨਾਲ ਦਾ ਹੀ ਲੱਗਿਆ, ਮੋਟਾ ਥਣ ਲੱਗਿਆ ਪੂਰਾ, ਚਬਾਈ ਚਬੂਈ ਤਾਂ ਇਹਦੀ ਬਿਲਕੁਲ ਫੋਕੀ ਹੋਊਗੀ। ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਪੈਂਤੀ ਹਜ਼ਾਰ ਦੀ। ਇੱਥੋਂ ਆਰਡਰ ਉਡਰ ਦਿਖਾ ਦੇ, ਇੱਥੋਂ ਸਮਾਰ ਕੇ ਬਣਾਊ ਆਰਡਰ, ਹਜੇ ਕੱਢਦੀ ਆ ਦਿਨ ਪੰਜ ਸੱਤ ਇਹ।
ਹੱਲੇ ਤਾਂ ਬਣਾਊਗੀ। ਲੈ ਲੈ
ਆ ਝੋਲ ਝੂਲ ਬਹੁਤ ਪਈ ਆ। ਥਣ ਥੁਣ ਦੇ ਹਿਸਾਬ ਨਾਲ ਆਰਡਰ ਉਡਰ ਦੀ ਕੁਆਲਿਟੀ ਇਹਦੀ ਚੰਗੀ ਬਣਾਊਗੀ, ਅੱਗੇ ਪਿੱਛੇ ਦਾ ਆਰਡਰ ਬਣਾਊਗੀ।
ਆ ਵੀ
ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਦੂਏ ਸੂਏ ਸੂੰਦੀ ਆ ਵੀਰੇ।
ਇਹਦਾ ਸੂਆ ਦੂਜਾ ਲੱਗਦੀ ਪਹਿਲਿਆਂ ਵਾਂਗੂ ਆ ਨਾ।
ਹਾਂਜੀ ਹਾਂਜੀ ਹਾਂ, ਪਹਿਲੇ ਨਾਲੋਂ ਜਾਣੀ ਦੂਏ ਸੂਏ ਸੂਗੀ।
ਆਰਡਰ ਤੇ ਥਾਣੇ ਵੀ ਬਾ ਕਮਾਲ ਬਣਾਊਗੀ, ਆਰਡਰ ਤੇ ਥਾਣੇ ਵੀ ਟੌਪ ਦਾ ਬਣਾਊਗੀ। ਇਹਦਾ ਸੂਆ ਬਾਈ ਕਹਿੰਦਾ ਦੂਜਾ। ਇਹਦੇ ਤਾਂ ਦੰਦ ਚੈੱਕ ਕਰੇ।
ਨਹੀਂ ਬਾਈ, ਇਹਦੇ ਨਹੀਂ ਦੇਖੇ।
ਇਹ ਕਹਿ ਕੇ ਦਿਨ ਕੱਢੂ?
ਇਹ ਵੀ ਲੈ ਕੇ ਜਾਊ ਬਾਈ ਪੰਜ ਸੱਤ ਦਿਨ।
ਇਹ ਕੱਢ ਦੂਗੀ ਪੰਜ ਸੱਤ ਦਿਨ।
ਹਾਂਜੀ
ਹਾਂ, ਇਧਰਲੇ ਇਧਰਲੇ ਬੰਨੇ ਹੋ ਕੇ ਦਿਖਾ ਦੇ ਸਮਾਰ ਕੇ ਨਾ, ਇੱਥੋਂ ਫੇਸ ਕੁਆਲਿਟੀ ਦਿਖਾ ਦੇ ਤੇ ਲੈ ਚੱਲ ਬਾਈ ਅੰਦਰ ਨੂੰ। ਇਹ ਵੀ ਪਿਓਰ ਜਰਸੀ ਜੀ ਆ ਗਈ ਹੈ ਨਾ।
ਹਾਂਜੀ ਹਾਂਜੀ ਬਾਈ।
ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹਦਾ ਬਾਈ ਤੇਰਾਂ ਚੌਦਾਂ ਕਿਲੋ ਦਾ ਦਈ ਜਾਂਦੀ ਆ ਇਹ। ਐਕਟੀ ਤਾਂ ਵੱਧ ਹੀ, ਦੂਏ ਸੂਏ ਡੰਗਰ ਵੱਧ ਦੁੱਧ ਦਿੰਦਾ ਵਾ,
ਕੁਆਲਿਟੀ ਦੇ ਹਿਸਾਬ ਨਾਲ ਇਹਨੂੰ ਵੱਧ ਦੇਣਾ ਚਾਹੀਦਾ ਇਸ ਵਾਰੀ, ਹਨਾ।
ਵੱਧ ਚਾਹੀਦਾ ਬਾਈ। ਹਾਂ, ਗੋਲ ਲੇਵੇ ਦੀ ਆ,
ਆ ਆਰਡਰ ਆ ਗਿਆ ਇਹਦਾ, ਬਾ ਬਾ ਕਮਾਲ ਆਰਡਰ ਆ ਗਿਆ ਇਹਦਾ ਸਾਰੀਆਂ ਗਾਵਾਂ ਤੇ ਜੇ ਮੈਂ ਗੱਲਬਾਤ ਕਰਨਾ।
ਦਿਨ ਇਹ ਵੀ ਹੱਲੇ ਲੈ ਕੇ ਜਾਊ ਲੈ।
ਆਰਡਰ ਦੀ ਆਰਡਰ ਦੀ ਕੁਆਲਿਟੀ ਬਾਹਲੀ ਟੌਪ ਆ ਇਹਦੀ, ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਬਣਾਊਗੀ ਵੀ ਆਰਡਰ। ਜੇ ਗੱਲਬਾਤ ਕਰ ਲਈਏ ਅੱਗੇ ਪਿੱਛੇ ਦਾ, ਅੱਗੇ ਪਿੱਛੇ ਦਾ ਆਰਡਰ ਬਣਾਊਗੀ। ਸੂਆ ਇਹਦਾ ਹੈਗਾ ਦੂਜਾ, ਦਿਨ ਪੰਜ ਤੋਂ ਸੱਤ ਕੱਢਦੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਇਹ ਬਾਈ ਦੇ ਦਾਂਗੇ ਆਪਾਂ ਸੈਂਤੀ ਹਜ਼ਾਰ ਦੀ, ਸੈਂਤੀ ਦੀ ਬਸ ਲੈਣ ਦੇਣ ਵਾਲਾ ਹੀ ਆ ਵੀਰੇ।
ਇਹ ਦੇ ਦਾਂਗੇ ਸੈਂਤੀ ਹਜ਼ਾਰ ਦੀ। ਆਫਰਾਂ ਲਾਤੀਆਂ, ਆਫਰਾਂ ਦਾ ਸਿਸਟਮ ਹੀ ਆ।
ਹਾਂ ਜੀ ਹਾਂ, ਬਸ
ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ। ਇਹਦਾ ਆ ਗਿਆ ਪੰਜਵਾਂ ਨੰਬਰ। ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ, ਝੋਲ ਹੋ ਜਾਂਦਾ ਕਈ ਵਾਰੀ ਜਲਦੀ ਜਮੀ।
ਇਹਦਾ ਰੇਟ ਹੈਰਾਨ ਕਰਨ ਵਾਲਾ ਜੀ ਜਮਾਂ ਹੀ।
ਇਹਦਾ ਸੂਆ ਕਿਹੜਾ?
ਇਹ ਵੱਛੀ ਸੂਗੀ ਦੂਜੇ, ਹੁਣ ਪਲੂਣ ਆ ਜਾਣੀ ਦੂਏ ਸੂਗੀ।
ਇਹ ਕੱਢਦੀ ਆ ਦਿਨ ਮੇਰਾ ਖਿਆਲ ਹੈ ਨਾ।
ਹਾਂ, ਇਹ ਲੈ ਕੇ ਜਾਊ ਬਾਈ, ਪੰਦਰਾਂ ਵੀਹ ਦਿਨ ਲੈ ਕੇ ਜਾ ਸਕਦੀ ਆ,
ਇਹ ਪੰਦਰਾਂ ਵੀਹ ਦੇ ਏੜ ਗੇੜ ਲੈ ਜੂ। ਕੱਦ ਇਹਦਾ ਆ ਗਿਆ ਥੋੜਾ, ਛੋਟੀ ਹਾਈਟ ਵਾਲੀ ਆ ਗਈ ਹੈ ਨਾ, ਜਾਨ ਜੂਨ ਆ ਗਈ ਵਾਧੂ।
ਮੀਡੀਅਮ ਹਾਈਟ। ਹਾਂਜੀ ਹਾਂਜੀ,
ਇਹਦਾ ਕੀ ਕੀ ਰਿਪੋਰਟ ਆ ਪਹਿਲੇ ਸੂਏ ਦੁੱਧ ਦੀ?
ਪਹਿਲੇ ਦੀ ਬਾਈ ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂ ਜੀ ਹਾਂ, ਊਂ ਵੱਛੀ ਸੁਨੱਖੀ ਆ, ਸੋਹਣੀ ਆ ਮੂੰਹ ਮੱਥੇ ਦੀ।
ਜਗ੍ਹਾ ਜੁਗਾ ਘੱਟ ਰੋਕੂਗੀ ਨਾ। ਜਾਨ ਜੂਨ ਚੰਗੀ ਆ, ਕੁਆਲਿਟੀ ਚੰਗੀ ਆ ਤੇ ਸਾਫ਼ ਵੀ ਪੂਰੀ ਆ ਜੇ ਗੱਲਬਾਤ ਕਰ ਲਈਏ।
ਹਾਂਜੀ,
ਇਹ ਕਿੰਨੇ ਪੈਸਿਆਂ ਹੀ ਦੇ ਦਾਂਗੇ ਆਪਾਂ?
ਇਹ ਬਾਈ ਆਪਾਂ ਦੇ ਦਾਂਗੇ ਅਠਾਈ ਹਜ਼ਾਰ ਦੀ।
ਸਿਰਫ ਇਹ ਬਾਈ ਕਹਿੰਦਾ ਮਿਲੂਗੀ ਸਿਰਫ ਅਠਾਈ ਹਜ਼ਾਰ ਦੀ।
ਹਾਂ ਜੀ,
ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ ਵੀ ਅੱਜ ਆਫਰਾਂ ਦਾ ਸਿਸਟਮ ਹੀ ਹੋਊਗਾ, ਵੀ ਜਰਸੀ ਜਿਹੜੇ ਰੇਟ ਦੇ ਵਿੱਚ ਅੱਜ ਆਪਾਂ ਇੱਥੋਂ ਅਵੇਲੇਬਲ ਕਰਾਵਾਂਗੇ ਤੁਹਾਨੂੰ ਪੂਰੇ ਪੰਜਾਬ 'ਚੋਂ ਮੇਰੇ ਹਿਸਾਬ ਨਾਲ ਵੀ ਕਿਤੋਂ ਨਹੀਂ ਮਿਲ ਸਕਦੀ।
ਲੈ
ਇਹ ਆ ਗਈ ਪੰਜ ਨੰਬਰ ਵਾਲੀ ਬੱਛੀ। ਤੇ ਹੁਣ ਲਿਆ ਇੱਧਰ ਧੋਕੜ ਬੱਛੀ ਤੇ ਲਿਆ।
ਬੋਦੀ ਵਾਲੀ ਆ ਬੱਛੀ
ਇਸ ਤੋਂ ਬਾਅਦ ਇੱਕ ਤਾਜੀ ਸੂਈ ਵੀ ਦਿਖਾਵਾਂਗੇ, ਇਹ ਵੀ ਤੋਰ ਦੋ ਜੀ। ਇਹਦਾ ਸੂਆ ਕਿਹੜਾ ਆ ਗਿਆ?
ਬਈ, ਇਹਦਾ ਹੈਗਾ ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ ਹਾਂਜੀ, ਇਹ ਅੱਜ ਆਏ ਨੇ ਦੋ ਨਗ।
ਬਾਡੀ ਬੂਡੀ ਦੀ ਚੰਗੀ ਆ ਨਾ। ਅੱਛਾ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਤਾਂ ਬਾਈ ਹੁਣ ਕੀ ਪਤਾ ਜਾਣੀ ਆ, ਇਹਦੇ ਪਰਸੋਂ ਟੀਕਾ ਭਰਾਇਆ ਹੋਇਆ। ਹਾਂ, ਪਰਸੋਂ ਟੀਕਾ ਭਰਾਇਆ ਮਾਲਕਾਂ ਨੇ ਦੱਸਿਆ।
ਪਰਸੋਂ ਗੱਬਣ ਵਾਲਾ ਟੀਕਾ ਭਰਾਤਾ। ਦੁੱਧ ਕਿੰਨਾ ਹੋਣਾ ਇਹ ਥੱਲੇ
ਇਹ ਵੀਰੇ ਇਹ ਆਈ ਆ ਅੱਜ, ਇਹ ਤਾਂ ਹੀਟ ਕਰਕੇ ਘਟ ਗਈ ਸੀ ਦੁੱਧ, ਆਪਾਂ ਪੰਜ ਕਿੱਲੋ ਦੇਵਾਂਗੇ।
ਹੁਣ?
ਹਾਂਜੀ, ਉਦਾਂ ਅੱਠ।
ਉਦਾਂ ਕਿੰਨਾ ਸੀ? ਉਦਾਂ ਅੱਠ ਕਿਲੋ ਸੀ।
ਹਾਂਜੀ ਹਾਂ, ਅੱਜ ਆਏ ਉੱਪਰਾ ਕਰਕੇ ਨਾ ਡੰਗਰ ਇੱਕ ਅੱਧਾ ਦਿਨ ਦਾ ਪੱਠਾ ਵੀ ਨਹੀਂ ਖਾਂਦਾ ਹੈਗਾ, ਦਾਣਾ ਦੂਣਾ।
ਠੀਕ ਆ ਗੱਲ ਨੂੰ ਜਾਨ ਦੇ ਹਿਸਾਬ ਨਾਲ ਸੱਤ ਅੱਠ ਕਿਲੋ ਨੂੰ ਕੋਈ ਜ਼ਿਆਦਾ ਵੀ ਨਹੀਂ ਹੈ ਨਾ।
ਜਦੋਂ ਇੱਕ ਅੱਧਾ ਦਿਨ ਖੜ ਗਈ, ਹਾਂ ਹਾਂ ਬਾਈ ਹਾਂ, ਜੇ ਇੱਕ ਅੱਧਾ ਦਿਨ ਖੜ ਗਈ ਫਿਰ ਤਾਂ ਇਹਦਾ ਦੁੱਧ ਆਪਾਂ ਪੂਰਾ ਦੱਸ ਦਾਂਗੇ ਵੀ ਕਿੰਨਾ ਹੋਊਗਾ।
ਠੀਕ ਆ, ਪਰ ਇਸ ਟਾਈਮ ਆਪਾਂ ਪੰਜ ਕਿਲੋ ਦੀ ਓਟ ਤੇ ਦੇ ਦਾਂਗੇ ਜੇ ਕਿਸੇ ਵੀ ਸੱਜਣ ਨੇ ਇਹ ਲੈਣੀ ਆ।
ਹਾਂ ਜੀ ਹਾਂਜੀ ਹਾਂਜੀ ਹਾਂਜੀ, ਇਹਦੇ ਬਾਈ ਆਪਾਂ ਦੇ ਦਾਂਗੇ ਬੱਚੀ ਚੌਦਾਂ ਹਜ਼ਾਰ ਦੀ।
ਪੈਸੇ ਕਿੰਨੇ ਲਵਾਂਗੇ ਇਹਦੇ? ਸਿਰਫ ਇਹ ਮਿਲੂ ਪਿਓਰ ਜਰਸੀ ਸਿਰਫ ਚੌਦਾਂ ਹਜ਼ਾਰ ਦੀ।
ਹਾਂਜੀ ਹਾਂ
ਜਿਹੜੇ ਸੱਜਣ ਨੇ ਜਰਸੀ ਵਾਲਾ ਸ਼ੌਂਕ ਪੂਰਾ ਕਰਨਾ, ਠੀਕ ਆ। ਇਹਦੇ ਬਾਈ ਕਹਿੰਦਾ ਭਰਾਇਆ ਹੋਇਆ ਤੇ ਦੁੱਧ ਆਪਾਂ ਲੈ ਕੇ ਆਏ, ਕਹਿੰਦਾ ਇਹਦਾ ਸੱਤ ਤੋਂ ਅੱਠ ਕਿਲੋ ਤੋਲ ਕੇ, ਹੀਟ ਚੌਣ ਕਰਕੇ ਵੀ ਦੋ ਤਿੰਨ ਕਿਲੋ ਦੁੱਧ ਕਈ ਵਾਰੀ ਸਫ਼ਰ ਕਰਕੇ ਪਸ਼ੂ ਤੋੜ ਜਾਂਦਾ।
ਹਾਂ, ਉਹ ਜਾਤ ਵਾਲੀ ਆ ਬੱਚੀ, ਓਕੇ ਆਈ ਚਬਾਈ ਦੀ ਐਨ ਓਕੇ ਜੀ ਓਕੇ।
ਚਬਾਈ ਚਬੂਈ ਦੀ ਕਿਵੇਂ ਆ? ਓਕੇ ਦੀ ਰਿਪੋਰਟ ਜਮਾ ਹਰੇਕ ਪੱਖ ਤੋਂ।
ਹਾਂ ਜੀ ਹਾਂ,
ਤੇ ਹੁਣ ਮਾਰਦੇ ਗਹਿਰੀ ਹੈ ਤੇ ਤਾਜੀ ਸੂਈ ਤੇ। ਇਹਦਾ ਸੂਆ ਕਿਹੜਾ?
ਇਹਦਾ ਪਹਿਲਾ ਬਾਈ,
ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਨੀ ਦੇਖੀ ਬਾਈ ਦੰਦਾਂ 'ਚ, ਅੱਜ ਹੀ ਆਏ ਨੇ ਨਾਗ। ਇਹਦੀ ਬੱਚੀ ਮਗਰ ਆ ਸੀਗੀ।
ਦੰਦ ਇਹਦੇ ਆਪਾਂ ਚੈੱਕ ਨਹੀਂ ਕੀਤੇ।
ਹਾਂ, ਨਹੀਂ ਕਰੇ ਨਹੀਂ ਬਾਈ, ਸਿੰਗ ਦਗਾਏ ਹੋਏ ਨੇ ਬੱਚੇ ਦੇ, ਹੈਗੀ ਸੋਲਾਂ ਸਤਾਰਾਂ ਦਿਨ ਦੀ ਸੂਈ ਹੋਈ।
ਇਹ ਕਿੰਨੇ ਦਿਨ ਦੀ ਸੂਈ ਆ?
ਸਤਾਰਾਂ ਅਠਾਰਾਂ ਦਿਨਾਂ ਦੀ ਏੜ ਹੁਣ ਦੁੱਧ ਤਿਆਰ ਕਿੰਨਾ ਬਾਲੇ?
ਹਾਂਜੀ ਹਾਂ ਹਾਂ। ਦੁੱਧ ਦੁੱਧ ਬਾਈ ਇਹਦੇ ਹੱਲੇ ਹੈਗਾ ਵਾ ਦਸ ਗਿਆਰਾਂ ਕਿਲੋ।
ਦੁੱਧ ਕਿੰਨਾ ਸਤਾ ਦੇ ਥੱਲੇ? ਦਸ ਗਿਆਰਾਂ। ਊਂ ਕਰਦੀ ਅੱਜ ਵੀ ਥੋੜਾ ਮਾਰਦੀ ਅੱਜ ਫਿਰ ਹਨਾ, ਆ ਬੱਚੇ ਕਰਕੇ ਕਰਦੀ ਆ।
ਹਾਂਜੀ ਹਾਂ ਜੀ ਹਾਂ, ਥੋੜਾ ਬੱਚੇ ਕਰਕੇ ਕਰਦੀ ਆ ਜੀ, ਬਾਕੀ ਪਲੂਣ ਆ ਬੱਚੀ।
ਬਾਈ ਕਹਿੰਦਾ ਉਦਾਂ ਆਰਡਰ ਊਡਰ ਦੀ ਚੰਗੀ ਆ। ਇੱਥੋਂ ਦਿਖਾ ਦੇ ਆਰਡਰ ਊਡਰ ਇਹਦਾ। ਸੂਆ ਹੈਗਾ ਪਹਿਲਾ ਤੇ ਦੁੱਧ ਹੈਗਾ ਬਾਈ ਕਹਿੰਦਾ ਦਸ ਗਿਆਰਾਂ, ਤੇ ਨਾਲ ਇਹਦੇ ਹੈਗੀ ਆ ਜੇ ਗੱਲਬਾਤ ਕਰੀ ਆ ਬੱਚੀ ਤੇ ਮਾਰਦੇ ਕੈਮਰਾ ਇਧਰਲੇ ਬੰਨੇ ਆ। ਸਿੰਗ ਇਹਦੇ ਦਾਗੇ ਪਏ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਈ ਆਪਾਂ ਪੈਂਤੀ ਹਜ਼ਾਰ ਰੁਪਈਆ।
ਇਹਦਾ ਲਵਾਂਗੇ ਪੈਂਤੀ। ਇੱਥੋਂ ਪਛਾਣ ਤੋਂ ਹੋ ਕੇ ਦਿਖਾ ਦੇ।
ਅੱਜ ਰੇਟ ਤਾਂ ਸਾਰਿਆਂ ਦੇ ਜਾਇਜ਼ ਹੀ ਆ ਵੀਰੇ, ਪਹਿਲਾ ਸੂਆ।
ਸੂਆ ਪਹਿਲਾ, ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਹੈਗਾ ਜੀ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ,
ਹਾਂਜੀ, ਆ ਜਾ ਆ ਜਾ, ਇਧਰਲੇ ਬੰਨੇ ਲਿਆ। ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ,
ਠੀਕ ਹੈ ਜੀ। ਦੂਸਰਾ ਨੰਬਰ ਕਿਹੜਾ ਇੱਕ ਹੋਰ?
ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ।
ਠੀਕ ਹੈ ਗੱਲ। ਤੇ ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਅਕਸਰ ਹੀ ਆਪਾਂ ਬਾਈ ਦੇ ਘਰੋਂ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂਜੀ,
ਅੱਜ ਜਾਨਵਰ ਦਿਖਾਏ ਨੇ।
ਫੋਨ ਕਰਕੇ ਆਇਆ ਕਰੋ ਵੀਰੇ ਸਾਰੇ ਜਿਨ੍ਹਾਂ ਨੇ ਵੀ ਆਉਣਾ ਵਾ, ਡੰਗਰ ਵਿਕ ਜਾਂਦੇ ਆ ਆਪਣੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਗੱਲ,
ਬਾਕੀ ਜਿਹੜਾ ਨਗ ਫਿੱਟ ਆ ਉਹਦੀ ਸਾਈ ਪਾ ਕੇ ਤੁਰਿਆ ਕਰੋ, ਮੁੜ ਕੇ ਇੱਕ ਗਾਂ ਤੇ ਦੋ ਦੋ ਬੰਦੇ ਆ ਜਾਂਦੇ, ਫਿਰ ਰੌਲਾ ਪੈਂਦਾ ਜੀ।
ਠੀਕ ਹੈ, ਹਾਂਜੀ, ਠੀਕ ਹੈ ਗੱਲ।
ਹਾਂ ਜੀ ਹਾਂ।
ਹਾਂ, ਉਹ ਗੱਲ ਦਾ ਯਾਰ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਆ ਤੁਸੀਂ ਵੀ ਆਪਣਾ ਕੀਮਤੀ ਸਮਾਂ ਹਨਾ, ਕੀਮਤੀ ਸਮਾਂ ਖਰਾਬ ਕਰਦੇ ਹੋ ਜਦੋਂ ਆਉਂਦੇ ਹੋ, ਜਾਨਵਰ ਉਰੇ ਨਹੀਂ ਮਿਲਦਾ। ਉਹ ਬਾਈ ਕਹਿੰਦਾ ਆਪਾਂ ਨੂੰ ਵੀ ਠੀਕ ਨਹੀਂ ਲੱਗਦਾ ਯਾਰ ਕੋਈ ਸੱਜਣ ਘਰੋਂ ਆ ਕੇ ਨਾ ਖਾਲੀ ਹੱਥ ਮੁੜਦਾ। ਵੀ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਉਹਦੀ ਨਾ ਸਾਈ ਸੱਪਾ ਬਾਈ ਨਾਲ ਕਰਕੇ ਨੇੜੇ ਆ ਕੇ ਪਾਸ ਕਰਕੇ ਇਹਨਾਂ ਚੋਂ ਜਾਨਵਰ ਖਰੀਦ ਲਿਆ ਕਰੋ ਬਾਈ।
ਹਾਂਜੀ,
ਤੇ ਹੁਣ ਇੱਕ ਵਾਰੀ ਉਹ ਤੇ ਹੋਰ ਮਾਰ ਦੇ ਤਾਜੀ ਦੇ ਇੱਥੋਂ।
ਅੱਜ ਨਾਗ ਸਾਰੀ ਤਕਰੀਬਨ ਆਪਣੇ ਥਣ ਥੂਣ ਲੇਵੇ ਦੇ ਸਾਫ ਹੀ ਨੇ ਬੱਚੇ ਸਾਰੇ
ਹਾਂ, ਇਧਰਲੇ ਬੰਨੇ ਵੀ ਮਾਰ ਦੇ ਗਏ, ਇੱਕ ਵਾਰੀ ਇਧਰੋਂ ਦਿਖਾ ਦੇ ਸਾਰੀਆਂ। ਇਹ ਹੈਗੇ ਨੇ ਪਸ਼ੂ ਗੱਬਣ, ਇਹ ਚਾਰ ਦੰਦ ਆ, ਉਹ ਖੀਰੀ ਆ ਬੱਚੀ। ਕੁਆਲਿਟੀ ਸਾਰਿਆਂ ਦੀ ਚੰਗੀ ਆ ਤੇ ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਰੇਟ ਹੈਰਾਨ ਕਰਨ ਵਾਲੀ ਕਰਾਵਾਂਗੇ ਆਪਾਂ। ਰੇਟ ਬਾਈ ਵਾਲੇ ਉਹੀ ਨੇ, ਪੈਂਤੀ ਚਾਲੀ ਵਾਲੇ ਰੇਟ ਹੀ ਨੇ ਸਾਰੇ ਜਾਨਵਰਾਂ ਦੇ।
ਵੀਰੇ।
ਬਾਕੀ
ਤਾਈਓ ਤਾਂ ਆਪਣੇ ਕੋਲੇ ਦੂਰੋਂ ਆਉਂਦੇ ਆ ਬੰਦੇ ਰੇਟ ਜਾਇਜ਼ ਕਰਕੇ। ਨਾਗ ਆਪਣੇ ਵੀਡੀਓ ਤੋਂ ਬਾਅਦ ਘੰਟੇ ਦੋ ਘੰਟੇ ਵਿੱਚ ਸਾਰੇ ਸੇਲ ਹੋ ਜਾਂਦੇ ਆ ਨਾਗ।
ਬਾਕੀ ਇਹਨਾਂ ਚੋਂ ਬਾਈ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।